ਨਵਾਂ ਸਾਲ। ਨਵੇਂ ਸਾਲ ਦੀ ਮੁਬਾਰਕ ਤੈਨੂੰ, ਬੜੀ ਖੁਸ਼ੀ ਹੈ ਇਸ ਦੀ ਮੈਨੂੰ। ਨਵੇਂ ਸਾਲ ਦੀ ਮੁਬਾਰਕ ਤੈਨੂੰ, ਬੜੀ ਖੁਸ਼ੀ ਹੈ ਇਸ ਦੀ ਮੈਨੂੰ। ਹਿੰਮਤ, ਹੌਸਲਾ ਅਤੇ ਦਲੇਰੀ ਮਾਲਕ ਤੈਨੂੰ ਦੇ ਦੇਵੇ ਬਥੇਰੀ। ਮਨਸਾ ਜੋ ਦਿਲ ਚ ਪਰੋਈ, ਹੋ ਜਾਵੇ ਪੂਰੀ, ਦੁਆ ਹੈ ਮੇਰੀ। ਦ੍ਰਿੜ ਸੰਕਲਪ ਮਨ ਚ ਜਗਾ ਕੇ, ਸਬਰ ਸੰਤੋਖ ਰੱਖਣਾ ਬਣਾ ਕੇ, ਨਵੀਂ ਉਮੰਗ ਦਿਲ ਚ ਪਰੋ ਕੇ, ਸੱਚੇ ਪ੍ਰੇਮ ਨੂੰ ਦਿਲ ਚ ਸਮੋ ਕੇ, ਮਨ ਇਕਾਗਰਤਾ ਚ ਬੰਨਣਾ, ਵਿਸ਼ੇ ਵਿਕਾਰਾਂ ਨੂੰ ਛਿੱਕੇ ਟੰਗਣਾ, ਘਾਟਾ ਵਾਧਾ ਤਜਰਬਾ ਮੰਨਣਾ, ਸ਼ੁਭ ਕਾਰਜ ਲਈ ਨਾ ਸੰਗਣਾ। ਸਾਲ ਬਰਾ ਹੈ ਬੀਤਦਾ ਰਹਿਣਾ, ਦੁੱਖ ਸੁੱਖ ਖੁਦ ਨੇ ਹੀ ਸਹਿਣਾ, ਉਸ ਦਾ ਭਾਣਾ ਹੈ ਮੰਨਣਾ ਪੈਣਾ, ਰਾਜ ਦਾ ਤੈਨੂੰ ਸਾਥ ਹੈ ਰਹਿਣਾ। ਖੱਤਰੀ ਵਾਲਾ ਸਦਾ ਜਿਤਾਵੇ ਤੈਨੂੰ, ਬੜੀ ਖੁਸ਼ੀ ਫਿਰ ਮਿਲੂਗੀ ਮੈਨੂੰ। ਨਵੇਂ ਸਾਲ ਦੀ ਮੁਬਾਰਕ ਤੈਨੂੰ, ਬੜੀ ਖੁਸ਼ੀ ਹੈ ਇਸ ਦੀ ਮੈਨੂੰ। ਨਵੇਂ ਸਾਲ ਦੀ ਮੁਬਾਰਕ ਤੈਨੂੰ, ਨਵੇਂ ਸਾਲ ਦੀ ਮੁਬਾਰਕ ਤੈਨੂੰ। Happy new year. ਧੰਨਵਾਦ। ਰਾਜਵਿੰਦਰ ਸਿੰਘ ਖੱਤਰੀਵਾਲਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਜੀ। ਧੰਨਵਾਦ ਜੀ।